ਲੁਧਿਆਣੇ ਤੋਂ ਆ ਰਹੀ ਇਹ ਕਾਰ, ਜਿਸ ਨੂੰ ਕਿ ਇੱਕ ਕੁੜੀ ਚਲਾ ਰਹੀ ਸੀ, ਇੱਕ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿਸ ਦੇ ਵਿੱਚ ਇਸ ਕੁੜੀ ਦੀ ਜਾਨ ਚਲੀ ਗਈ। ਬਰਨਾਲਾ ਲੁਧਿਆਣਾ ਮੁੱਖ ਸੜਕ ਤੇ ਪਿੰਡ ਵਜੀਦਕੇ ਦੇ ਨੇੜੇ ਦੋ ਵਾਹਨਾਂ ਦੀ ਆਹਮੋ ਸਾਹਮਣੇ ਟੱਕਰ ਹੁੰਦੀ ਹੈ, ਜਿਸ ਦੇ ਕਾਰਨ ਇਸ ਦੇ ਵਿੱਚ ਸਵਾਰ ਸਾਰੇ ਹੀ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸੇ ਦੇ ਵਿੱਚ ਇੱਕ ਕੁੜੀ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ। ਡਿਜ਼ਾਇਰ ਕਾਰ ਲੁਧਿਆਣਾ ਤੋਂ ਬਰਨਾਲਾ ਜਾ ਰਹੀ ਸੀ ਅਤੇ ਬਰਨਾਲਾ ਤੋਂ ਆ ਰਹੀ ਇੰਡੇਵਰ ਕਾਰ ਦੇ ਨਾਲ ਆਹਮੋ ਸਾਹਮਣੇ ਇਹਨਾਂ ਦੀ ਟੱਕਰ ਹੁੰਦੀ ਹੈ ਅਤੇ ਇਸ ਦੇ ਵਿੱਚ ਗੁਰਲੀਨ ਕੌਰ ਲੁਧਿਆਣਾ ਦੇ ਦੁਗਰੀ ਇਲਾਕੇ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਜਿਸ ਦੀ ਜਾਨ ਜਾ ਚੁੱਕੀ ਹੈ। ਬਰਨਾਲਾ ਤੋਂ ਆ ਰਹੀ ਕਾਰ ਦੇ ਵਿੱਚ ਚਾਰ ਲੋਕ ਸਵਾਰ ਸਨ, ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਅਨੁਸਾਰ ਉਹਨਾਂ ਦਾ ਇਲਾਜ ਮੌਕੇ ਦੇ ਨੇੜੇ ਤੇ ਵੱਖ-ਵੱਖ ਹਸਪਤਾਲਾਂ ਵਿਖੇ ਕੀਤਾ ਜਾ ਰਿਹਾ ਹੈ, ਕਿਉਂਕਿ ਛੇਤੀ ਦੇਣੀ ਉੱਥੇ ਹੀ ਪਹੁੰਚਾਇਆ ਜਾ ਚੁੱਕਿਆ ਸੀ। ਦੋਵਾਂ ਵਾਹਨਾਂ ਦੀ ਟੱਕਰ ਇੰਨੀ ਜ਼ਿਆਦਾ ਜ਼ੋਰਦਾਰ ਸੀ ਕਿ ਟੱਕਰ ਦੇ ਵਿੱਚ ਮ੍ਰਿਤਕ ਕੁੜੀ ਦੀ ਕਾਰ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਤੇ ਚਾਰੋਂ ਪਾਸੇ ਖੂਨ ਹੀ ਖੂਨ ਸੀ।
ਇੱਕ ਲੇਡੀ ਦਾ ਬਰੌਟ ਡੈਡ ਹੀ ਸੀ, ਗੁਰਲੀਨ ਕੌਰ ਉਹਦਾ ਨਾਮ ਸੀ, ਤੇ ਦੂਸਰੀ ਸੁਖਵਿੰਦਰ ਕੌਰ ਹੈ, ਉਹਦੇ ਮਾਈਨਰ ਇੰਜਰੀਜ਼ ਹੈ, ਉਹ ਸਟੇਬਲ ਹੈ।
ਤੇ ਜਿਹੜਾ ਮਾਈਨਰ ਇੰਜਰੀ ਆ, ਉਹਨੂੰ ਸਰ?
ਉਹ ਫਿਲਹਾਲ ਅੰਡਰ ਆਬਜ਼ਰਵੇਸ਼ਨ ਹੈ, ਪਰ ਉਹ ਠੀਕ ਹੈ।
ਜਿਹਦੀ ਡੈਥ ਹੋ ਗਈ, ਉਹਨੂੰ ਸਰ ਕਿੱਥੇ ਰਖਾ ਤਾ?
ਉਹ ਮੋਰਚਰੀ 'ਚ ਬੋਡੀ ਰਖਾ ਦਿੱਤੀ ਗਈ ਹੈ, ਪੁਲਿਸ ਇਨਫੋਰਮ ਕਰ ਦਿੱਤੀ ਗਈ ਹੈ ਕਾਰਵਾਈ ਵਾਸਤੇ, ਅਗਲੀ ਵਾਸਤੇ।
ਬੱਸ ਸਟੈਂਡ ਵਜੀਦਕੇ ਕਲਾਂ ਹੋਈ ਹੈ ਜੀ, ਜਿਹਦੇ ਵਿੱਚ ਗੁਰਲੀਨ ਕੌਰ ਪਤਨੀ ਗੁਰਜੋਤ ਸਿੰਘ ਦੁੱਗਰੀ, ਜੋ ਆਪਣੀ ਪ੍ਰਾਈਵੇਟ ਜੌਬ ਤੇ ਜਾ ਰਹੇ ਸੀ, ਘਟਨਾਗ੍ਰਸਤ ਹੋਣ ਕਰਕੇ ਉਹਨਾਂ ਦੀ ਉੱਥੇ ਡੈਥ ਹੋ ਗਈ। ਠੀਕ ਹੈ ਜੀ। ਐਂਡੈਵਰ ਗੱਡੀ ਨਾਲ ਕੋਈ ਉਹਨਾਂ ਦਾ ਉਹ ਹੋਇਆ, ਐਕਸੀਡੈਂਟ ਹੋਇਆ। ਜਿਹੜਾ ਡਰਾਈਵਰ ਹੈ ਨਾਮਲੂਮ ਤੇ ਅਸੀਂ 41 ਨੰਬਰ FIR ਦਰਜ ਕਰਤੀ, ਦੋਸ਼ੀਆਂ ਦੀ ਤਲਾਸ਼ ਜਾਰੀ।
ਸਰ, ਕੋਈ ਜ਼ਖਮੀ ਵੀ ਹੋਏ ਨੇ ਦੂਜੀ ਗੱਡੀ 'ਚ ਹੋਇਆ?
ਦੂਜੀ ਗੱਡੀ ਦਾ ਹਜੇ ਸਾਡੇ ਕੋਲ ਕੋਈ ਰੁਕਾ ਨਹੀਂ ਆਇਆ।
ਪੁਲਿਸ ਜਾਂਚ ਕਰ ਰਹੀ ਹੈ?
ਪੁਲਿਸ ਜਾਂਚ ਕਰ ਰਹੀ।
ਸਰ, ਕੋਈ ਕੈਮਰੇ ਫੁਟੇਜ ਸਾਹਮਣੇ ਆਈ ਹੋਵੇ?
ਨਹੀਂ, ਕੋਈ ਇਦਾਂ ਦੀ ਉਹ ਨਹੀਂ ਹੈ ਅਜੇ ਤੱਕ। ਰੋਡ ਤੇ ਕੋਈ ਕੈਮਰਾ ਨਹੀਂ।
ਸਰ, ਜੇ ਪਤਾ ਲੱਗਾ ਵੀ ਮਰਨ ਵਾਲੀ ਲੜਕੀ ਹੈ, ਕਿੱਥੋਂ ਤੋਂ ਬਿਲੋਂਗ ਕਰਦੀ ਸੀ?
ਦੁੱਗਰੀ, ਲੁਧਿਆਣਾ।
ਤੇ ਸਰ, ਕਿੰਨੀ ਕੁ ਉਮਰ ਸੀ ਉਹਦੀ?
35 ਸਾਲ।
ਸਰ, ਗਰਭਵਤੀ ਵੀ ਦੱਸੀ ਜਾ ਰਹੀ ਹੈ?
ਨਹੀਂ, ਕੋਈ ਗਰਭਵਤੀ ਵਾਲੀ ਗੱਲ ਨਹੀਂ। ਉਹ ਸਾਡੇ ਕੋਈ ਧਿਆਨ ਚ ਨਹੀਂ ਇਹਦੇ ਬਾਰੇ।